ਚੈਨਲ ਲੁਧਿਆਣਾ ਸਿਟੀ ਲਾਈਵ ਤੇ ਬਿਜ਼ਨਸ ਇੰਡੀਆ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਫਤਿਹਗੜ੍ਹ ਸਾਹਿਬ ਆਏ ਹਾਂ। ਸਾਈ ਮੀਆਂ ਮੀਰ ਹੰਬਲ ਫਾਊਡੇਸ਼ਨ ਕੈਨੇਡਾ, ਮੈਡਮ ਸੁੰਦਰਪਾਲ ਰਾਜਾਸਾਂਸੀ ਜੀ ਵੱਲੋਂ ਸਾਈ ਮੀਆਂ ਮੀਰ ਜੀ ਤੇ ਇੱਕ ਪੁਸਤਕ ਸੰਪਾਦਿਤ ਕੀਤੀ ਗਈ। ਬਹੁਤ ਹੀ ਸੋਹਣੀ ਪੁਸਤਕ ਆ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਹੋਇਆ ਇਹ। ਤੇ ਦੇਖੋ ਇਹ ਪ੍ਰੋਗਰਾਮ ਦੀ ਝਲਕੀਆਂ, ਜੁੜੇ ਰਹੋ ਸਾਡੇ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਨਮਸਕਾਰ ਜੀ ਫਤਿਹਗੜ੍ਹ ਦੀ ਧਰਤੀ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਸੋ ਨਿਹਾਲ।
ਬੋਲੇ
ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੰਦਰਪਾਲ ਰਾਜਾਸਾਂਸੀ, ਬਰੈਂਪਟਨ ਕੈਨੇਡਾ ਤੋਂ। ਸਾਈ ਮੀਆਂ ਮੀਰ ਹੰਬਲ ਫਾਊਡੇਸ਼ਨ ਕੈਨੇਡਾ ਵੱਲੋਂ ਕਾਵਿ ਉਸਤਤ ਸਾਈ ਮੀਆਂ ਮੀਰ ਜੀ ਦੀ ਕਿਤਾਬ ਅੱਜ ਲੋਕ ਅਰਪਣ ਕੀਤੀ ਗਈ ਆ, ਪਾਠਕਾਂ ਦੀ ਝੋਲੀ ਵਿੱਚ ਪਾਈ ਗਈ ਆ। ਇਹਦੇ ਵਿੱਚ ਬਹੁਤ ਵੱਡਾ ਜਿਹੜਾ ਕਾਰਜ ਆ, ਇਕੱਲਾ ਤੇ ਕੋਈ ਵੀ ਨਹੀਂ ਕੁਝ ਕਰ ਸਕਦਾ, ਤੇ ਸਾਡੇ ਗੁਰੂ ਜੀ ਉਸਤਾਦ ਸਰਦਾਰ ਦਰਸ਼ਨ ਸਿੰਘ ਭਾਮਾ ਜੀ ਤੇ ਹੋਰ ਹਰੀ ਸਿੰਘ ਜਾਚਕ ਜੀ ਤੇ ਡਾਕਟਰ ਕੁਲਦੀਪ ਕੁਰੂਕਸ਼ੇਤਰ ਤੋਂ, ਰੇਵਤੀ ਪ੍ਰਸਾਦ ਜੀ ਜਿਨ੍ਹਾਂ ਨੇ ਮੁੱਖ ਬੰਦ ਲਿਖਿਆ, ਤੇ ਬਾਕੀ ਸਾਰੇ ਜਿਹੜੇ ਸਾਡੇ ਲਿਖਾਰੀ ਸੀਗੇ, ਕਵੀਸ਼ਰੀ ਵਿਕਾਸ ਮੰਚ ਦੇ ਮੈਂਬਰਜ਼, ਉਹਨਾਂ ਨੇ ਬਹੁਤ ਸੋਹਣੀਆਂ ਰਚਨਾਵਾਂ ਸਾਈ ਮੀਆਂ ਮੀਰ ਜੀ ਤੇ ਛੰਦਾਬੰਦੀ ਤੇ ਲਿਖ ਕੇ ਇਸ ਪੁਸਤਕ ਨੂੰ ਸ਼ਿੰਗਾਰਿਆ। ਤਾਂ ਮੈਂ ਸਾਰਿਆਂ ਦੀ ਤਹਿ ਦਿਲ ਤੋਂ ਧੰਨਵਾਦੀ ਹਾਂ। ਇੱਦਾਂ ਦੇ ਉਪਰਾਲੇ ਅੱਗੇ ਵਾਸਤੇ ਵੀ ਕਰਦੇ ਰਵਾਂਗੇ ਤੇ ਪਾਠਕਾਂ ਦੀ ਝੋਲੀ 'ਚ ਇਸ ਤਰ੍ਹਾਂ ਦੀ ਕਿਤਾਬਾਂ ਪਾਉਂਦੇ ਰਵਾਂਗੇ। ਤੇ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਵੀ ਕਰਦੀ ਹਾਂ ਤੇ ਸਾਰਿਆਂ ਦਾ ਇੱਥੇ ਬਹੁਤ ਆਉਣ ਤੇ ਨਿੱਘਾ ਜਿਹਾ ਜਿੱਥੇ ਜੀ ਆਇਆਂ ਕਿਹਾ, ਉੱਥੇ ਸਾਰਿਆਂ ਦਾ ਧੰਨਵਾਦ। ਤੇ ਇੱਕ ਮੈਂ ਇਹ ਕਹਿਣਾ ਚਾਹੁੰਦੀ ਆ ਫਤਿਹਗੜ੍ਹ ਸਾਹਿਬ ਦੀ ਮੁਕੱਦਸ ਧਰਤੀ ਤੇ ਇਸ ਕਿਤਾਬ ਨੂੰ ਲੋਕ ਅਰਪਣ ਕੀਤਾ ਗਿਆ, ਇਸ ਪੁਸਤਕ ਨੂੰ। ਇਸ ਤੋਂ ਹੋਰ ਜਗ੍ਹਾ ਤੇ ਪਵਿੱਤਰ ਕੋਈ ਹੋ ਹੀ ਨਹੀਂ ਸਕਦੀ। ਤੇ ਇਹ ਪਵਿੱਤਰ ਹੀ ਪੁਸਤਕ ਸੀਗੀ ਜਿਹੜੀ ਕਿ ਇੱਕ ਪਵਿੱਤਰ ਸਥਾਨ ਤੇ ਅਸੀਂ ਇਹਨੂੰ ਲੋਕ ਅਰਪਣ ਕੀਤਾ। ਤੇ ਪਾਠਕ ਜਿਹੜੇ ਸਾਡੇ ਨੇ ਛੰਦਾਬੰਦੀ ਦੀ ਇਸ ਪੁਸਤਕ ਨੂੰ ਪੜ੍ਹ ਕੇ ਜ਼ਰੂਰ ਲਾਹਾ ਲੈਣਗੇ ਤੇ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਇਸ ਤਰ੍ਹਾਂ ਦੇ ਉਪਰਾਲੇ ਸਦਾ ਹੀ ਹੁੰਦੇ ਰਹਿਣ, ਇਸ ਤਰ੍ਹਾਂ ਦੀਆਂ ਕਿਤਾਬਾਂ ਹੋਰ ਆਉਣ ਤੇ ਅਸੀਂ ਸਾਰੇ ਪੜ੍ਹੀਏ। ਤੇ ਵਿਕਾਸ ਮੰਚ ਤਲਵੰਡੀ ਦੇ ਸਾਰੇ ਸਮੂਹ ਮੈਂਬਰ ਸਾਹਿਬਾਨਾਂ ਨੂੰ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਇਹ ਕਿਹੜੇ ਕਿਹੜੇ ਕੰਮ ਕਰਦੇ ਹੋ?
ਮੈਂ ਸਾਈ ਮੀਆਂ ਮੀਰ ਹੰਬਲ ਫਾਊਡੇਸ਼ਨ ਕੈਨੇਡਾ ਜੀ, ਅਸੀਂ ਅੱਖਾਂ ਦੇ ਕੈਂਪ ਲਾਉਂਦੇ ਹਾਂ ਜੀ, ਬੱਚਿਆਂ ਦੀਆਂ, ਲੋੜਵੰਦ ਬੱਚਿਆਂ ਦੀ ਸ਼ਾਦੀ ਕਰਨਾ ਤੇ ਬਾਕੀ ਬੱਚਿਆਂ ਨੂੰ ਸਿਲਾਈ ਸੈਂਟਰ ਅਸੀਂ ਖੋਲ੍ਹ ਕੇ ਦਿੰਦੇ ਹਾਂ ਜੀ, ਜਿੱਥੇ ਜਿਹੜੀਆਂ ਬੱਚੀਆਂ ਜ਼ਿਆਦਾ ਪੜ੍ਹ ਲਿਖ ਕੇ ਤਾਲੀਮ ਹਾਸਲ ਨਹੀਂ ਕਰ ਸਕਦੀਆਂ, ਉਹਨਾਂ ਨੂੰ ਮਸ਼ੀਨਾਂ ਰੱਖ ਕੇ ਅਸੀਂ ਕਹਿੰਦੇ ਕਿ ਪੜ੍ਹ ਲਿਖ ਕੇ ਉਹ ਆਪਣੇ ਰੁਜ਼ਗਾਰ ਦਾ ਉਹਨਾਂ ਦਾ ਸਾਧਨ ਬਣ ਸਕੇ। ਜਦੋਂ ਉਹ ਵੀ 5-7 ਹਜ਼ਾਰ ਮਹੀਨੇ ਦਾ ਕਮਾਉਣਗੀਆਂ ਤਾਂ ਉਹ ਵੀ ਮਾਣ ਮਹਿਸੂਸ ਕਰਨਗੀਆਂ ਕਿ ਅਸੀਂ ਪੜ੍ਹਿਆਂ ਲਿਖਿਆਂ ਦੇ ਬਰਾਬਰ ਕੁਛ ਕਮਾ ਲੈਂਦੀਆਂ। ਹੋਰ ਅਸੀਂ ਬੂਟੇ ਵੰਡਦੇ ਆ ਸਕੂਲਾਂ ਦੇ ਵਿੱਚ, ਦਸਤਾਰਾਂ ਦਾ ਲੰਗਰ ਲਾਈਦਾ ਤੇ ਇਸ ਤਰ੍ਹਾਂ ਦੇ ਹੋਰ ਉਪਰਾਲੇ ਕਰਦੇ ਰਹੀਦੇ ਆ ਜੀ। ਤੇ ਉੱਥੇ ਵੀ ਬੱਚਿਆਂ ਦੀ ਫੀਸ ਤਾਰਨੀ, ਕਿਸੇ ਬੱਚੇ ਨੂੰ ਸਾਈਕਲ ਦਿੱਤਾ। ਮੈਂ ਨਹੀਂ ਕਰਦੀ ਜੀ ਕੁਛ ਵੀ, ਕਹੋ ਨਾਨਕ ਸਾਹਿਬ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ। ਵਡਿਆਈਆਂ ਬਾਬੇ ਨਾਨਕ ਦੀਆਂ ਕਰੀਏ, ਉਹਦਾ ਸ਼ੁਕਰਾਨਾ ਕਰੀਏ ਕਿ ਇਸ ਗਰੀਬੜੀ ਦੀ, ਦਾਸੜੀ ਦੀ ਝੋਲੀ ਵਿੱਚ ਸਤਿਗੁਰੂ ਨੇ ਟੁੱਟ ਕੇ ਸੇਵਾ ਬਖਸ਼ਿਸ਼ ਕੀਤੀ ਆ। ਪਰਮਾਤਮਾ ਇਸੇ ਤਰ੍ਹਾਂ ਸੇਵਾ ਲੈਂਦਾ ਰਹੇ, ਇਸ ਤਰ੍ਹਾਂ ਹੀ ਸਤਿਗੁਰੂ ਜੀ ਦਾ ਹਰ ਵੇਲੇ ਅਸੀਂ ਸ਼ੁਕਰਾਨਾ ਕਰਦੇ ਰਹੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸਾਈ ਮੀਆਂ ਮੀਰ ਹੰਬਲ ਫਾਊਡੇਸ਼ਨ ਵੱਲੋਂ ਬਹੁਤ ਵੱਡਾ ਉਪਰਾਲਾ ਕਰਕੇ ਇੱਕ ਕਿਤਾਬ ਰਿਲੀਜ਼ ਕੀਤੀ ਗਈ ਹੈ। ਮੈਂ ਇਹ ਸਮਝਦਾ ਹਾਂ ਕਿ ਸਿੱਖ ਇਤਿਹਾਸ ਨੂੰ ਕਵਿਤਾਵਾਂ ਤੇ ਗਜ਼ਲਾਂ ਰਾਹੀਂ ਸਾਂਭਣ ਦਾ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੈਂ ਆਪਣੇ ਵੱਲੋਂ ਸਮੁੱਚੀ ਫਾਊਂਡੇਸ਼ਨ ਨੂੰ, ਇਸ ਦੇ ਪ੍ਰਧਾਨ ਬੀਬੀ ਸੁੰਦਰਪਾਲ ਬਰੈਂਪਟਨ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੇ ਜੀ ਆਇਆਂ ਵੀ ਕਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸੋ ਨਿਹਾਲ।
ਸਨਮਾਨ ਕੀਤਾ ਜਾ ਰਿਹਾ ਹੈ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ,
ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਜਿਹੜੇ ਜਿੰਨੇ ਵੀ ਲਿਖਾਰੀ ਨੇ, ਜਿਨ੍ਹਾਂ ਦੇ ਇਸ ਵਿੱਚ ਕਵਿਤਾਵਾਂ ਉਹਨਾਂ ਨੇ ਰਚਨਾ ਦਿੱਤੀਆਂ ਸਾਨੂੰ, ਉਹ ਵੀ ਆਪਣੀ ਇੱਕ ਇੱਕ ਕਿਤਾਬ ਤੇ ਨਾਲ ਛੋਟਾ ਜਿਹਾ ਸਨਮਾਨ ਜ਼ਰੂਰ ਲੈ ਕੇ ਜਾਣ। ਉਸ ਤੋਂ ਬਾਅਦ ਇੱਕ ਸਾਰਿਆਂ ਨੇ ਅਸੀਂ ਇਕੱਠੀ ਤਸਵੀਰ
ਦੇਖਿਆ ਜੀ।
ਵਿਖੇ ਸਾਈ ਮੀਆਂ ਮੀਰ ਹੰਬਲ ਫਾਊਡੇਸ਼ਨ ਵੱਲੋਂ ਬਹੁਤ ਵੱਡਾ ਉਪਰਾਲਾ ਕਰਕੇ ਇੱਕ ਕਿਤਾਬ ਰਿਲੀਜ਼ ਕੀਤੀ ਗਈ ਹੈ। ਮੈਂ ਇਹ ਸਮਝਦਾ ਹਾਂ ਕਿ ਸਿੱਖ ਇਤਿਹਾਸ ਨੂੰ ਕਵਿਤਾਵਾਂ ਅਤੇ ਗਜ਼ਲਾਂ ਰਾਹੀਂ ਸਾਂਭਣ ਦਾ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੈਂ ਆਪਣੇ ਵੱਲੋਂ ਸਮੁੱਚੀ ਫਾਊਂਡੇਸ਼ਨ ਨੂੰ, ਇਸ ਦੇ ਪ੍ਰਧਾਨ ਬੀਬੀ ਸੁੰਦਰਪਾਲ ਬਰੈਂਪਟਨ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆਉਣ 'ਤੇ ਜੀ ਆਇਆਂ ਵੀ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸੁੰਦਰਪਾਲ ਰਾਜਾਸਾਂਸੀ ਕੈਨੇਡਾ ਤੋਂ। ਅੱਜ ਸਾਡੇ ਲਈ ਬਹੁਤ ਹੀ ਭਾਗਾਂ ਭਰਿਆ ਦਿਨ ਆ। ਕਾਵਿ ਉਸਤਤ ਸਾਈਂ ਮੀਆਂ ਮੀਰ ਜੀ ਦੇ ਅੱਜ ਛੰਦਾਬੰਦੀ ਦੀ ਜਿਹੜੀ ਕਿਤਾਬ ਆ, ਸਾਈਂ ਮੀਆਂ ਮੀਰ ਹੰਬਲ ਫਾਊਡੇਸ਼ਨ ਕੈਨੇਡਾ ਵੱਲੋਂ ਸੰਪਾਦਿਤ ਕੀਤੀ ਗਈ ਹੈਗੀ ਆ, ਜਿਹਦੇ ਵਿੱਚ ਬਹੁਤ ਅੱਜ ਕਾਫੀ ਸਾਰੇ ਜਿਹੜੇ ਸਾਡੇ ਛੰਦਾਬੰਦੀ ਦੇ ਕਵੀ ਸੀਗੇ, ਲੇਖਕ ਸੀ, ਉਹਨਾਂ ਨੇ ਰਚਨਾਵਾਂ ਦਿੱਤੀਆਂ। ਸਾਰਾ ਉਪਰਾਲਾ ਜਿਹੜਾ ਸਰਦਾਰ ਦਰਸ਼ਨ ਸਿੰਘ ਪੰਮਾ, ਜਿਹੜੇ ਸਾਡੇ ਕਵੀਸ਼ਰੀ ਦੇ ਗੁਰੂ ਨੇ, ਸਾਡੇ ਉਸਤਾਦ ਨੇ, ਉਹਨਾਂ ਨੂੰ ਜਾਂਦਾ ਤੇ ਹੋਰ ਸਾਰਿਆਂ ਨੇ ਬਹੁਤ ਉਪਰਾਲਾ ਕੀਤਾ। ਨਾਲ ਮੇਰੇ ਡਾਕਟਰ ਹਰੀ ਸਿੰਘ ਜਾਜਕ ਜੀ, ਜਿਨ੍ਹਾਂ ਨੇ ਮੁੱਖ ਮੰਦ, ਡਾਕਟਰ ਕੁਲਦੀਪ ਸਿੰਘ ਕੁਲਸ਼ੇਤਰ ਤੋਂ ਚੇਅਰਮੈਨ ਪੰਜਾਬੀ ਡਿਪਾਰਟਮੈਂਟ ਰੇਵਤੀ ਪ੍ਰਸਾਦ ਜੀ, ਜਿਨ੍ਹਾਂ ਨੇ ਕਿ ਮੁੱਖ ਮੰਦ ਦੇ ਕੇ ਕਿਤਾਬ ਨੂੰ ਸ਼ਿੰਗਾਰਿਆ ਤੇ ਸਾਨੂੰ ਬਹੁਤ ਸਾਰਾ ਆਸ਼ੀਰਵਾਦ ਦਿੱਤਾ। ਇਹ ਸਾਡਾ ਪਹਿਲਾ ਉਪਰਾਲਾ ਸੀਗਾ ਜੀ। ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ, ਇੱਕ ਇਤਿਹਾਸ ਦੇ ਵਿੱਚ ਪਹਿਲੀ ਇਹ ਕਿਤਾਬ ਆ ਜਿਹੜੀ ਕਿ ਛੰਦਾਬੰਦੀ ਤੇ ਰਚੀ ਗਈ ਆ। ਸਾਈਂ ਮੀਆਂ ਮੀਰ ਜੀ ਉੱਪਰ ਹੀ ਸਾਰੇ ਛੰਦ ਲਿਖੇ ਗਏ ਨੇ ਤੇ ਇਸ ਨੂੰ ਅਸੀਂ ਸ਼ਾਹਮੁਖੀ ਤੇ ਉਰਦੂ ਵਿੱਚ ਵੀ ਪਾਕਿਸਤਾਨ ਭੇਜ ਕੇ ਇਸ ਨੂੰ ਟਰਾਂਸਲੇਟ ਕਰਾਵਾਂਗੇ ਤਾਂ ਕਿ ਸਾਡੇ ਲਹਿੰਦੇ ਪੰਜਾਬ ਵਾਲੇ ਵੀਰ ਤੇ ਭੈਣਾਂ ਇਹਨੂੰ ਪੜ੍ਹ ਕੇ ਤੇ ਲਾਹਾ ਲੈ ਸਕਣ। ਸੋ ਮੈਂ ਸਾਰਿਆਂ ਦਾ ਇੱਥੇ ਧੰਨਵਾਦ ਕਰਦੀ ਹਾਂ, ਜਿੱਥੇ ਜੀ ਆਇਆਂ ਨੂੰ ਕਹਿ ਕੇ ਤੇ ਧੰਨਵਾਦ ਕਰਦੀ ਹਾਂ। ਸਾਰੇ ਇੱਥੇ ਆ ਕੇ ਇਸ ਕਿਤਾਬ ਲੋਕ ਅਰਪਣ ਵਿੱਚ ਸ਼ਿਰਕਤ ਕੀਤੀ ਆ ਤੇ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਲੋਕ ਦਲ ਅਖਬਾਰ ਪ੍ਰਦੀਪ ਜੀ ਦਾ ਤੇ ਲੁਧਿਆਣਾ ਲਾਈਵ ਦਾ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਪੂਰੀ ਕਵਰੇਜ ਕੀਤੀ ਹੈ। ਜਦੋਂ ਇਹਨਾਂ ਨੂੰ ਆਵਾਜ਼ ਮਾਰਦੇ ਨੇ, ਸਾਡੇ ਕੋਲ ਪਹੁੰਚਦੇ ਨੇ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਜਿੰਨੇ ਵੀ ਸਾਰੇ ਆਏ ਨੇ, ਸੁੰਦਰਪਾਲ ਰਾਜਾਸਾਂਸੀ ਕੈਨੇਡਾ ਵੱਲੋਂ ਸਾਰਿਆਂ ਦਾ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸੁੰਦਰਪਾਲ ਰਾਜਾਸਾਂਸੀ ਕੈਨੇਡਾ ਤੋਂ ਜੋ ਸਾਡੇ ਇੱਥੇ ਪਹੁੰਚੇ ਨੇ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ, ਔਰ ਇਸ ਮਹਾਨ ਸਥਾਨ ਤੇ ਇਹਨਾਂ ਦੀ ਪੁਸਤਕ ਜਿਹੜੀ ਹੈ ਸਾਈ ਮੀਆਂ ਮੀਰ ਹੰਬਲ ਫਾਊਂਡੇਸ਼ਨ ਵੱਲੋਂ ਉਹ ਰਿਲੀਜ਼ ਕੀਤੀ ਗਈ ਹੈ। ਬਹੁਤ ਹੀ ਵਿਦਵਾਨ ਸੱਜਣ ਸਾਰੇ ਇੱਥੇ ਪਹੁੰਚੇ ਹੈ ਤੇ ਸਾਰੇ ਜਿਹੜੇ ਕਵੀ ਹੈ, ਉਹ ਜਿਨ੍ਹਾਂ ਦੀਆਂ ਰਚਨਾਵਾਂ ਇਸ ਵਿੱਚ ਹਨ ਤੇ ਸਤਿਕਾਰਯੋਗ ਸਰਦਾਰ ਦਰਸ਼ਨ ਸਿੰਘ ਜੀ ਭੰਮੇ ਸਾਹਿਬ, ਜਿਨ੍ਹਾਂ ਨੇ ਸੰਪਾਦਿਤ ਕੀਤੀ ਹੈ ਸਾਰੀ ਪੁਸਤਕ, ਉਹ ਸਾਰੇ ਰਲ ਮਿਲ ਕੇ ਅੱਜ ਵਿਚਾਰਾਂ ਸਾਂਝੀਆਂ ਕੀਤੀਆਂ ਨੇ ਤੇ ਸਭ ਨੇ ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰਯੋਗ ਸੁੰਦਰਪਾਲ ਰਾਜਾਸਾਂਸੀ ਜੀ ਨੂੰ ਵਧਾਈਆਂ ਦਿੱਤੀਆਂ ਨੇ ਕਿ ਬਹੁਤ ਵੱਡਾ ਉੱਦਮ ਉਪਰਾਲਾ ਕਰ ਰਹੇ ਨੇ, ਕੈਨੇਡਾ ਦੇ ਵਿੱਚ ਵੀ ਤੇ ਸਾਰੀ ਦੁਨੀਆ ਦੇ ਵਿੱਚ ਬਹੁਤ ਵੱਡੀਆਂ ਸਮਾਜਿਕ ਤੌਰ ਤੇ ਸੇਵਾਵਾਂ ਨਿਭਾ ਰਹੇ ਨੇ। ਬਹੁਤ ਬਹੁਤ ਧੰਨਵਾਦ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਉਸਤਤਿ ਸਾਈ ਮੀਆਂ ਮੀਰ ਕਾਵਿ ਸੰਗ੍ਰਹਿ ਲੋਕ ਅਰਪਣ ਕੀਤਾ ਗਿਆ ਹੈ, ਉਹਦੇ ਵਿੱਚ ਤਮਾਮ ਕਵੀ ਜਨ ਆਏ, ਜਿਨ੍ਹਾਂ ਨੇ ਆਪਣੀਆਂ ਆਪਣੀਆਂ ਰਚਨਾਵਾਂ ਸਾਈ ਮੀਆਂ ਮੀਰ ਜੀ ਦੇ ਪੱਖ ਵਿੱਚ, ਉਹਨਾਂ ਦੇ ਜੀਵਨ ਪੱਖ ਵਿੱਚ ਰਚਿਤ ਕੀਤੀਆਂ ਤੇ ਸਾਰਿਆਂ ਦਾ ਅਸੀਂ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ ਤੇ ਸਾਰੇ ਪ੍ਰੈਸ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਵਰੇਜ ਪੂਰੀ ਕੀਤੀ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਮੈਨੇਜ ਕੀਤਾ। ਸਾਰੇ ਹੀ ਸੱਜਣਾਂ ਦਾ ਧੰਨਵਾਦ, ਖਾਸ ਕਰਕੇ ਪੰਥਕ ਕਵੀ ਡਾਕਟਰ ਹਰੀ ਸਿੰਘ ਜਾਚਕ ਜੀ, ਉਹ ਉਚੇਚੇ ਤੌਰ ਤੇ ਬਤੌਰੇ ਮੁੱਖ ਮਹਿਮਾਨ ਪ੍ਰਧਾਨਗੀ ਮੰਡਲ ਵਿੱਚ ਬਿਰਾਜਮਾਨ ਰਹੇ। ਉਹਨਾਂ ਦਾ ਵੀ ਤਹਿ ਦਿਲ ਤੋਂ ਸਨਮਾਨ, ਧੰਨਵਾਦ। ਰਾਜਾਸਾਂਸੀ, ਸੁੰਦਰਪਾਲ ਰਾਜਾਸਾਂਸੀ ਹੈ ਜਿਹੜੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਇਹ ਸਾਰਾ ਕਾਰਜ ਕੀਤਾ ਤੇ ਨੇਪਰੇ ਚੜ੍ਹਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਈ ਮੀਆਂ ਮੀਰ ਹੰਬਲ ਫਾਊਂਡੇਸ਼ਨ ਦੇ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ। ਅੱਜ ਜੋ ਕਿਤਾਬ ਛਾਪੀ ਗਈ ਹੈ, ਉਹਦੇ ਵਿੱਚੋਂ ਜਿਹਨਾਂ ਕਵੀਆਂ ਨੇ ਕਵਿਤਾਵਾਂ ਪੇਸ਼ ਕੀਤੀਆਂ ਹਨ, ਉਹ ਕਵਿਤਾਵਾਂ ਇੰਨੀਆਂ ਮਿਆਰੀ ਹਨ, ਇੰਨੀ ਖੂਬਸੂਰਤ ਹਨ ਕਿ ਸਾਈ ਮੀਆਂ ਮੀਰ ਦੀ ਤਸਵੀਰ ਸਾਕਸ਼ਾਤ ਸਾਹਮਣੇ ਆ ਜਾਂਦੀ, ਜਿਵੇਂ ਕਿ ਸਾਹਮਣੇ ਸਾਡੇ ਖੜ੍ਹੇ ਹੋਣ, ਉਹ ਸਾਰਾ ਸੀਨ ਸਾਹਮਣੇ ਆ ਜਾਂਦਾ ਹੈ। ਤੇ ਬੀਬੀ ਸੁੰਦਰਪਾਲ ਤੇ ਰਾਜਾਸਾਂਸੀ ਜੀ ਨੇ ਬਹੁਤ ਹੀ ਮਿਹਨਤ ਕਰਕੇ ਇਹ ਕਿਤਾਬ ਜਿਹੜੀ ਹੈ ਛਾਪੀ ਹੈ, ਕਿਉਂਕਿ ਇਹ ਕਿਤਾਬ ਛਾਪਣਾ ਜਿਹੜਾ ਕੋਈ ਸੌਖਾ ਕੰਮ ਨਹੀਂ ਹੈ। ਇੰਨੀ ਦੂਰ ਬੈਠੇ ਹੋਏ ਵੀ ਬੀਬੀ ਜੀ ਜੋ ਆਪਣੀ ਮਾਤ ਬੋਲੀ ਨੂੰ ਪਿਆਰ ਕਰਦੇ ਹਨ, ਆਪਣੇ ਸੱਭਿਆਚਾਰ ਨੂੰ ਪਿਆਰ ਕਰਦੇ ਹਨ, ਪੰਜਾਬ ਦੀ ਧਰਤੀ ਨੂੰ ਪਿਆਰ ਕਰਦੇ ਹਨ, ਉਹ ਬਹੁਤ ਹੀ ਸ਼ਲਾਘਾਯੋਗ ਹੈ ਕਿ ਬੀਬੀ ਜੀ ਆਪ ਵੀ ਬਹੁਤ ਅੱਛੇ ਸੁਭਾਅ ਦੇ ਮਾਲਕ ਹਨ, ਸਭ ਨੂੰ ਪਿਆਰ ਕਰਦੇ ਹਨ। ਉਹਨਾਂ ਵਿੱਚ ਜਿਹੜਾ ਹੈ ਸਾਰੇ ਦੇ ਲਈ ਬੜਾ ਪਿਆਰ ਹੈ, ਸਤਿਕਾਰ ਹੈ, ਸੇਵਾ ਭਾਵਨਾ ਹੈ ਤੇ ਸਭ ਦਾ ਸਤਿਕਾਰ ਕਰਦੇ ਹਨ। ਇਹ ਜੀਵਨ ਬਹੁਤ ਹੀ, ਇਹ ਜਿਹੜੀਆਂ ਸਾਡੀਆਂ ਮਹਾਨ ਸਿੱਖ ਬੀਬੀਆਂ ਹੋਈਆਂ ਹਨ ਜਾਂ ਹੋਰ ਸਮਾਜ ਦੀ ਬਹੁਤ ਉੱਚੀਆਂ ਤੇ ਜਿਹੜੀਆਂ ਬੀਬੀਆਂ ਹੋਈਆਂ, ਇਹ ਉਹਨਾਂ ਤੋਂ ਘੱਟ ਦਰਜਾ ਇਹਨਾਂ ਦਾ ਨਹੀਂ ਹੈ। ਮੇਰੇ ਮਨ 'ਚ ਇਹਨਾਂ ਲਈ ਅਥਾਹ ਸਤਿਕਾਰ ਹੈ ਤੇ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਇਹ ਜੋ ਫਾਊਂਡੇਸ਼ਨ ਹੈ, ਦਿਨ ਦੂਣੀ ਰਾਤ ਦੂਣੀ ਤੇ ਤਰੱਕੀ ਕਰੇ ਤੇ ਇਹਨਾਂ ਦੇ ਜਿਹੜੇ ਹੋਰ ਵੀ ਜਿਹੜੇ ਹਨ ਸਾਹਿਬ ਜਿਹੜੇ ਹਨ, ਪੰਮਾ ਸਾਹਿਬ ਵੀ, ਉਹ ਬਹੁਤ ਅੱਛੇ, ਬਹੁਤ ਵਿਦਵਾਨ ਹਨ, ਬੜੇ ਕਲਚਰ ਦੇ ਰਾਖੇ ਹਨ ਤੇ ਇਹ ਜਿਹੜਾ ਵਧੇ ਫੁੱਲੇ। ਤੇ ਮੈਂ ਆਪਣੀ ਜਿਹੜੀਆਂ ਢੇਰ ਸਾਰੀਆਂ ਹਾਰਦਿਕ ਸ਼ੁਭਕਾਮਨਾਵਾਂ ਪੇਸ਼ ਕਰਦਾ ਹਾਂ। ਅੱਗੋਂ ਵੀ ਜੋ ਹੈ, ਜਦੋਂ ਇਹ ਬੁਲਾਉਣਗੇ, ਮੈਂ ਹਾਜ਼ਰ ਹੋਵਾਂਗਾ। ਮੈਨੂੰ ਬਹੁਤ ਖੁਸ਼ੀ ਹੋਈ ਹੈ ਤੇ ਮੈਂ ਅਖੀਰ ਵਿੱਚ ਬਹੁਤ ਬਹੁਤ ਮੈਂ ਬੀਬੀ ਸੁੰਦਰਪਾਲ ਰਾਜਾਸਾਂਸੀ ਜੀ ਦਾ, ਪੰਮਾ ਜੀ ਦਾ ਤੇ ਹੋਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਮੈਂ
ਜੋ ਇਸ ਕਿਤਾਬ ਦਾ ਲੋਕ ਅਰਪਣ ਹੋਇਆ ਹੈ, ਇਹ ਬਹੁਤ ਵੱਡਾ ਉਪਰਾਲਾ ਹੈ। ਇਹ ਸਾਰੇ ਹੀ ਜਿੰਨੇ ਵੀ ਇਹਦੇ 33 ਕਵੀਆਂ ਦੀਆਂ ਰਚਨਾਵਾਂ ਜਿਹੜੀਆਂ ਦਰਜ ਨੇ, ਬਹੁਤ ਵਧੀਆ ਉਪਰਾਲਾ ਕੀਤਾ। ਇਹ ਸਾਰਾ ਇਹਦਾ ਕ੍ਰੈਡਿਟ ਮੇਰੀ ਭੈਣ ਸੁੰਦਰਪਾਲ ਸਿੰਘ ਰਾਜਾਸਾਂਸੀ ਨੂੰ ਜਾਂਦਾ ਹੈ ਤੇ ਬਾਕੀ ਹੋਰ ਸਾਰੇ ਜਿੰਨੇ ਵੀ ਨਾਲ ਜੁੜੇ ਹੋਏ ਸੀ, ਸਭ ਦਾ ਬਹੁਤ ਵੱਡਾ ਉਪਰਾਲਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਇਹਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਦਿਨ ਹੈ ਕਿ ਅਸੀਂ ਬਹੁਤ ਹੀ ਮੁਕੱਦਸ ਧਰਤੀ ਤੇ ਇਕੱਠੇ ਹੋਏ ਹਾਂ। ਰਾਜਾਸਾਂਸੀ ਮੈਡਮ ਦੀ ਬਹੁਤ ਬੜੀ ਹਿੰਮਤ ਦੇ ਨਾਲ ਸਾਈ ਮੀਆਂ ਮੀਰ ਜੀ ਬਾਰੇ ਛੰਦਾਬੰਦੀ ਵਿੱਚ ਕਿਤਾਬ ਛਪੀ ਹੈ, ਜਿਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਸਾਡੇ ਗੁਰੂ ਜੀ ਦਰਸ਼ਨ ਸਿੰਘ ਭੰਮੇ ਜੀ ਦਾ ਹੈ ਤੇ ਕੁਲਵੰਤ ਸਿੰਘ ਸੈਦੋਕੇ ਜੀ ਨੇ ਬੜੀ ਮਿਹਨਤ ਕੀਤੀ ਹੈ। ਕਿਤਾਬ ਬਹੁਤ ਹੀ ਵਧੀਆ ਹੈ। ਸ਼ਾਇਦ ਇਹ ਮੀਆਂ ਮੀਰ ਜੀ ਬਾਰੇ ਛਪੀ ਪਹਿਲੀ ਕਿਤਾਬ ਹੋਵੇ। ਇਹ ਜ਼ਰੂਰ ਸਭ ਨੂੰ ਪੜ੍ਹਨੀ ਚਾਹੀਦੀ ਹੈ, ਖਾਸ ਕਰਕੇ ਬੱਚਿਆਂ ਨੂੰ ਪੜ੍ਹਾਉਣੀ ਚਾਹੀਦੀ ਹੈ ਕਿ ਜਿਹੜੇ ਧਰਮਾਂ ਦੇ ਨਾਂ ਤੇ ਵਖੇਵੇਂ ਆ, ਉਹ ਬਿਲਕੁਲ ਨਹੀਂ ਹੋਣੇ ਚਾਹੀਦੇ। ਸਾਨੂੰ ਏਕ ਪਿਤਾ ਏਕਸ ਕੇ ਹਮ ਬਾਰਕ, ਇਹਦੇ ਤੇ ਚੱਲਣਾ ਚਾਹੀਦਾ ਹੈ ਤੇ ਮੈਂ ਤਾਂ ਬਹੁਤ ਹੀ ਧੰਨਵਾਦ ਕਰਦੀ ਹਾਂ ਸਰਦਾਰ।
ਅੱਜ ਦੇ ਇਸ ਮੁਬਾਰਕ ਮੌਕੇ ਤੇ ਮੈਂ ਮੈਡਮ ਸੁੰਦਰਪਾਲ ਰਾਜਾਸਾਂਸੀ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਬੜੀ ਸ਼ਿੱਦਤ ਦੇ ਨਾਲ ਜਿਹੜੀ ਸਾਈ ਮੀਆਂ ਮੀਰ ਜੀ ਤੇ ਇੱਕ ਕਿਤਾਬ ਆ, ਉਹਨਾਂ ਦੇ ਪੂਰੇ ਜੀਵਨ ਤੇ ਵੱਖ-ਵੱਖ ਛੰਦਾਂ ਦੇ ਵਿੱਚ ਜਿਹੜੀ ਆ ਉਹ ਸੰਪਾਦਿਤ ਕਰਕੇ ਅੱਜ ਜਿਹੜੀ ਉਹ ਪਾਠਕਾਂ ਦੇ ਝੋਲੀ ਵਿੱਚ ਪਾਈ ਆ। ਔਰ ਇਹਦੇ ਵਿੱਚ ਸਾਡੇ ਬੜੇ ਹੀ ਸਤਿਕਾਰਯੋਗ ਗੁਰੂ ਜੀ ਦਰਸ਼ਨ ਭੰਮੇ ਜੀ ਦਾ ਬਹੁਤ ਅਹਿਮ ਯੋਗਦਾਨ ਆ। ਤੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਸੁੰਦਰਪਾਲ ਰਾਜਾਸਾਂਸੀ ਜਿਹੜੇ ਆਪਣੇ ਇਹ ਨਿਰਸਵਾਰਥ ਜਿਹੜੇ ਕਾਰਜ ਨੇ, ਉਹ ਨਿਰਵਿਘਨ ਇਦਾਂ ਹੀ ਜਾਰੀ ਰੱਖਣ ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਨਮਸਕਾਰ ਜੀ ਫਰਜ਼ ਸਾਹਿਬ ਦੀ ਧਰਤੀ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਮਸਕਾਰ ਜੀ ਫਰਜ਼ ਸਾਹਿਬ ਦੀ ਧਰਤੀ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।